ਸਾਬ ਦੀ ਟਾਈਮ ਚ ਨੇ ਔਰ 5 ਸਾਲ ਪੁੱਛਣਾ ਚਾਹਣਾ ਹੈ ਇੱਕ ਜਵਾਬ ਦੇ ਦਿਓ ਕਿਉਂਕਿ ਹੁਣ ਉਹ ਪ੍ਰਧਾਨ ਥੋੜੇ ਐ ਉਹ ਤੁਹਾਡੇ ਚੀਫ ਮਿਨਿਸਟਰ ਦੇ ਕੈਂਡੀਡੇਟ ਐ ਉਹ ਚਾਹੁੰਦੇ ਆ ਕਿ ਹੁਣ ਪੰਜਾਬ ਲੀਡ ਕਰਨਾ ਚਾਹੁੰਦੇ ਆ ਉਹ ਜਾਣਗੇ ਡਿਪਟੀ ਸੈਂਟਰ ਤੁਸੀਂ ਪਹਿਲਾਂ ਇੱਕ ਵਾਰੀ ਪੂਰੀ ਰਿਪਲਾਈ ਦੇ ਲੋ ਫਿਰ ਕੋ ਕਲੈਰੀਫਿਕੇਸ਼ਨ ਹੈ ਕੀ ਫਿਰ ਆਪਾਂ ਲਈਏ ਐਸਾ ਐਸਾ ਠੀਕ ਨਹੀਂ ਲੱਗਦਾ ਨਹੀਂ ਐਸਾ ਐਸਾ ਜੇਮਨ ਸਾਹਿਬ ਇੱਕ ਇੱਕ ਕਰਕੇ ਦੱਸਾ ਕੀ ਹੈ ਫਿਰ ਉਹ ਨੱਕੀ ਹੋਈ ਜਾਊਗਾ ਕੰਮ ਇੱਕ ਦੱਸ ਦਿਓ ਜੀ ਕੈਪਟਨ ਸਾਹਿਬ ਦੇ ਟੈਂਪਲ ਪੰਜਾਬ ਦੀਆਂ ਜਿੰਨੀਆਂ ਸੜਕਾਂ ਸੜਕਾਂ ਉਹਨਾਂ ਦੀ ਸਾਰਿਆਂ ਦੀ ਪੈਚ ਵਰਕ ਉਹਨਾਂ ਨੇ ਕਰਾਇਆ ਸੀ ਕਰਾਇਆ ਤਾਂ ਨਹੀਂ ਕਰਾਇਆ ਤਾਂ ਨਹੀਂ ਕੀ ਗੱਲ ਚਲੋ ਠੀਕ ਹੈ ਜੀ ਵੀ ਕੇ ਸਾਹਿਬ ਤੋਂ ਠੀਕ ਹੈ ਮੈਨੂੰ ਜਵਾਬ ਚਲੋ ਜਵਾਬ ਆ ਗਿਆ ਜੀਜੀ ਰੋਡ ਉਹਨਾਂ ਨੇ ਬਣਵਾਏ ਚਲੋ ਜੀ ਜਵਾਬ ਆ ਗਿਆ ਜੀਜੀ ਰੋਡ ਉਹਨਾਂ ਦੇ ਟਾਈਮ ਤੇ ਬਣੇ ਓਕੇ ਜੀਜੀ ਓਕੇ ਵੀ ਕੇ ਸਾਹਿਬ ਇੱਕ ਵਾਰ ਚੇਅਰਮੈਨ ਸਾਹਿਬ ਮੇਰਾ ਦੂਜਾ ਸਵਾਲ ਹਾਂਜੀ ਹਾਂਜੀ ਦੂਜਾ ਸਵਾਲ ਹਾਂਜੀ ਚਲੋ ਕੈਪਟਨ ਸਾਹਿਬ ਨੇ ਪੈਚਵਾ ਕਰਾਇਆ ਪੰਜਾਬ 5 ਸਾਲ ਜਿੰਨੇ ਪੈਚ ਲੈ ਕੈਪਟਨ ਸਾਹਿਬ ਨੇ ਚਲੋ ਦੂਜਾ ਸਵਾਲ ਦੂਜੇ ਯਾਰ 1 ਮਿੰਟ ਯਾਰ ਪੁਆਇੰਟ ਯਾਰ 1 ਮਿੰਟ ਦੂਜਾ ਸਵਾਲ ਵੈਲਫੇਅਰ ਸਕੀਮ ਜਿਹੜੇ ਗਰੀਬਾਂ ਨੂੰ ਕਿਸਾਨਾਂ ਨੂੰ ਇੱਕ ਚੀਜ਼ ਦੱਸ ਦਿਓ ਜਿਹੜੀ ਕਾਂਗਰਸ ਨੇ ਦਿੱਤੀ ਮਰੇਗਾ ਕੀ ਨਹੀਂ ਦਿੱਤੀ ਹੈ ਜੀ ਸੁਣੋ मनरेगा की नीति मैं आरटीआई कौन, कौन, कौन लेके आया फेलो फेलो आरटीआई कौन लेके आया कौन आरटीआई कौन लेके आया मैं गरीबा वास्ते पंजाब सरकार गल कर रहे हैं आटा दाल स्कीम भी पहला शुरू होगी सी सुनो सुनो हाँ रखो रखो सोमवार को नहीं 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 जी सोमवार को दिन भी पहला चार घंटे बैंस रखो ਮੈਂ ਆਪਣਾ ਡਾਟਾ ਲੈ ਕੇ ਆਉਂਗਾ ਆਪਣਾ ਲਿਆਉਣ ਰੱਖੋ ਰੋਕੋ ਰੱਖੋ ਰੱਖੋ ਬੈਠ ਜਾ ਪਲੀਜ਼ ਸਾਇਲੈਂਸ ਸੁਣੋ ਚੇਰਮੈਨ ਆ ਗਈ ਗੱਲ ਤੁਹਾਡੀ ਕੈਪਟਨ ਸਾਹਿਬ ਦੀ ਆ ਤੇ ਇਹਨਾਂ ਦੀਆਂ ਪ੍ਰਾਪਤੀਆਂ ਮਰੇ ਸੌ ਬਾਰ ਨੂੰ ਬੈਸ ਰੱਖੋ ਬੈਠੋ ਆ ਗਈ ਗੱਲ ਆ ਗਈ ਕਿਉਂਕਿ ਮੈਂ ਉਦੋਂ ਐਮਐਲਏ ਨਹੀਂ ਸੀ ਇਸ ਕਰਕੇ ਮੈਂ ਉਹਨਾਂ ਤੋਂ ਲੈ ਕੇ ਉਹਨਾ ਪੂਰੀ ਡਿਟੇਲ ਇਹ ਆਪਣੇ ਲਿਆਉਣ ਸਾਇਲੈਂਸ ਸਰਮੋ ਕੇ ਚੇਰਮੋ ਕੇ ਨਹੀਂ ਬੈਸ ਦਾ ਟਾਈਮ ਡਿਪ੍ਰੈਸ਼ੀਨ ਸਾਹਿਬ ਬਹਿਸ ਦਾ ਟਾਈਮ ਦੱਸੋ ਤੁਸੀਂ ਮੈਂ ਪੈਸੋ ਤੇ ਮੈਂ ਦੱਸ ਰਿਹਾ ਦੱਸ ਰਿਹਾ ਬਹਿਸ ਦੱਸ ਰਿਹਾ ਦੱਸ ਰਿਹਾ ਦੱਸ ਰਿਹਾ ਇਹਨਾਂ ਦਾ ਮਾਨ ਰੱਖਾਂਗੇ ਮੰਡੇ ਨੂੰ ਬਹਿਸ ਰੱਖ ਲਓ ਕੋਈ ਪ੍ਰੋਬਲਮ ਨਹੀਂ ਪਰ ਇੱਕ ਸਵਾਲ ਬਹਿਸ ਕਰ ਦੁਬਾਰਾ ਮੈਨੂੰ ਇੱਕ ਨਾਂ ਦੱਸ ਦਿਓ ਕਿ ਉਹਦਾ ਪਕੰਡਾ ਦਾ ਬਹੁਤ ਹੋਣਾ ਨਾਲ ਤੁਹਾਡੇ ਕੋਲੇ ਇੱਕ ਨਾਂ ਦੱਸ ਦਿਓ ਦੱਸਿਆ ਸੀ ਮੈਨੂੰ ਵੀ ਪਤਾ ਹੋਏ